ਮਿਤੀ 10/4/25 ਨੂੰ थाना ਡੀਵੀਜਨ ਵਿੱਚ ਇੱਕ ਕੇਸ ਰਿਪੋਰਟ ਹੋਇਆ ਸੀਗਾ ਜਿੱਚ ਅਰਣੁਕਮਾਰ ਵਾਸੀ ਮੋਹਲੇ ਜਕਿਆ ਉਹਨੇ ਸਟੇਟਮੈਂਟ ਲਈ ਸੀਗੀ ਕਿ ਰਾਤ 2 ਵਜੇ ਜਦੋਂ ਕ੍ਰਿਸਟਲ ਚੌਂਕ ਤੋਂ ਆਪਣੇ ਐਕਟਵਾ ਦੇ ਤਿੰਨ ਜਣੇ ਸਵਾਰ ਹੋ ਕੇ ਆਪਣੇ ਘਰ ਨੂੰ ਜਾ ਰਹੇ ਸੀਗੇ ਉਹਦੇ ਨਾਲ ਉਹਦਾ ਦੋਸਤ ਸੀਗਾ ਸਜੀਵ ਕੁਮਾਰ ਕਈ ਤੇ ਜਿਸ ਕਾਰਨ ਸੀਗੇ ਤੇ ਜਦੋਂ ਉਹ ਲੋਗੜ ਗੇਟ ਤੋਂ ਹੋ ਕੇ ਆ ਕੇ ਖਜ਼ਾਨੇ ਗੇਟ ਤੇ ਪਹੁੰਚੇ ਸਰਪੁਰ ਰੋਡ ਤੇ ਤਾਂ ਪਿੱਛੋਂ ਕੰਨੂ ਵਾਸੀ ਫਕੀਰ ਸਿੰਘ ਕਲੋਨੀ ਇੱਕ ਕੰਨੂ ਮੋਟਾ ਉਹ ਵੀ ਫਕੀਰ ਸਿੰਘ ਕਲੋਨੀ ਦਾ ਹੈ ਇਕ ਵਾਮਨ ਹੈ ਕਿ ਹੋਰ ਪੰਜ ਚਾਰ ਅਨੁਸਥੀ ਵਿਅਕਤੀਆਂ ਨੇ ਉਹਨਾਂ ਨੂੰ ਪਿੱਛੋਂ ਬੋਲਟ ਮੋਟਰਸਾਈਕਲਾਂ ਤੇ ਜਾਂ ਦੂਜੇ ਮੋਟਰਸਾਈਕਲਾਂ ਦੇ ਆ ਕੇ ਤੇ ਗੋਲੀਆਂ ਮਾਰ ਕੇ ਜ਼ਖਮੀ ਕਰ ਦਿੱਤਾ ਜਿਹਦੇ ਵਿੱਚ ਸੰਜੀਵ ਜਿਸ ਕਾਰਨ ਤੇ ਅਰਨ ਤਿੰਨ ਨੂੰ ਜ਼ਖਮੀ ਹੋ ਗਏ ਸੀਗੇ ਜਿਸ ਵਜ੍ਹਾ ਤੁਰੰਤ ਜਿਹੜਾ ਕੇਸ ਨੰਬਰ ਜਿਹੜਾ 23 ਹੈ ਮਿਤੀ 10/4/25 ਅੰਡਰ ਸੈਕਸ਼ਨ 173 VN ਅੰਦਰ ਦਰਜ ਕਰ ਦਿੱਤਾ ਗਿਆ ਸੀਗਾ ਜਿਹ ਲੇਟਰ ਹੁਣ ਚਾਰ ਦਿਨ ਬਾਅਦ ਉਹਦੀ ਜਿਹੜਾ ਸੀਗਾ ਸੰਜੀਤ ਕੁਮਾਰ ਕਈ ਉਹਦੀ ਮੁਕੱਦਮੇ ਦੇ ਵਿੱਚ ਜਿਹੜੀ ਉਹ ਜਖਮੀ ਸੀਗਾ ਕੁੜੀਆਂ ਵਜਨ ਕਰਕੇ ਉਹਦੀ ਮੌਤ ਹੋ ਗਈ ਸੀ ਹਸਪੀਟਲ ਦੇ ਵਿੱਚ ਜਿਹਦੇ ਵਿਹਾਰ ਤੇ ਮਕਦਮਾ ਵਿੱਚ 109 ਬੀਐਨਐਸ ਦਾ ਵਾਅਦਾ ਕਰ ਦਿੱਤਾ ਗਿਆ ਸੀਗਾ ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਸਾਡੇ ਐਡੀਟਵਨ ਥਾਣੇ ਦੀ ਜਿਹੜੀ ਆ ਪਾਰਟੀ ਪੁਲਿਸ ਪਾਰਟੀ ਨੇ ਇੰਸਪੈਕਟਰ ਨੀਰਜ ਕੁਮਾਰ ਦੇ নেতৃত্বে ਇਹਟ ਜਿਹੜਾ ਪਹਿਲੋਂ ਸ਼ਿਵਮ ਐਲਿਸ ਕਨੂ ਜੋ ਮਕਦਮਾ ਦਾ ਦੋਸ਼ੀ ਸੀਗਾ ਜਿੱਥੋਂ ਝਗੜਾ ਸ਼ੁਰੂ ਹੋਇਆ ਸੀਗਾ ਉਹਨੂੰ ਮਕਦਮਾ ਵਿੱਚ 24 ਘੰਟੇ ਰਿਫਤਾਰ ਕਰ ਲਿਆ ਸੀਗਾ ਉਸ ਤੋਂ ਅੱਗੇ ਕਾਰ ਵੀ ਕਰਦੇ ਆ ਜਿਹੜਾ ਦੂਸਰਾ ਦੋਸ਼ੀ ਸੀ ਜਕਰਨ ਸਿੰਘ ਐਲਿਸ ਕਨੂ ਵਾਸੀ ਫਕੀਰ ਸਿੰਘ ਕਲੋਨੀ ਉਹਨੂੰ ਵੀ ਅੱਜ ਜਿਹੜਾ ਉਹ ਮਕਦਮਾ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਾਕੀ ਰਹਿੰਦੇ ਦੋਸ਼ੀਆਂ ਨੂੰ ਵੀ ਜਲਦੀ ਇਹਦੇ ਵਿੱਚ ਗ੍ਰਿਫਤਾਰ ਕਰਕੇ ਤੇ ਇਹਨੂੰ ਕੇਸ ਨੂੰ ਜਿਹੜਾ ਸੋਲਵ ਕੀਤਾ ਜਾਵੇ